ਜੁੜੀਆਂ ਨੇ ਬੜੀਆਂ ਰੀਝਾਂ, ਸੁੱਟਿਓ ਨਾ ਮੇਰੀਆਂ ਚੀਜ਼ਾਂ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮਾਂ ਆਪਣੀ ਧੀ ਨੂੰ ਪੰਜਾਂ ਸਾਲਾਂ ਬਾਅਦ ਮਿਲੀ। ਦਰਅਸਲ ਮਾਂ ਧੀ ਨੂੰ ਜਨਮ ਦਿਨ ਤੋਂ ਬਾਅਦ ਕੈਨੇਡਾ ਚਲੀ ਜਾਂਦੀ ਹੈ, ਤਾਂ ਦੇਖੋ ਕਿਵੇਂ ਪੰਜਾਂ ਸਾਲਾਂ ਬਾਅਦ ਏਅਰਪੋਰਟ ਤੇ ਮਾਂ ਆਪਣੀ ਧੀ ਨੂੰ ਮਿਲਦੀ ਹੈ ਤੇ ਮਾਂ ਧੀ ਨੂੰ ਗਲ ਲਾ ਕੇ ਭਾਵੁਕ ਹੋ ਜਾਂਦੀ ਹੈ। ਬਹੁਤ ਹੀ ਭਾਵੁਕ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ ਨੂੰ ਕੰਮ ਤੇ ਮੈਂ ਆਵਾਂ। ਦਿਨ ਢਲਦੇ ਜਿੱਥੇ ਜੰਮੇ ਉਹ ਥਾਂ ਦਾ ਨਾ ਫੇ ਦੂਰ ਯਾਰੋ ਹੋਣਾ ਕਿਸੇ ਮਾਂ ਦਾ, ਭੁੱਲਣਾ ਨੀ ਚੇਤਾ ਜਿੱਥੇ ਜੰਮੇ ਉਹ ਥਾਂ। ਨਹੀਂ।